ਹਾਂਜੀ, ਪਿਓਰ ਕੈਮਰਿਕ ਕਾਟਨ matchingsuit ਰਹਿਣਗੇ। ਤੁਸੀਂ ਮੈਚਿੰਗ ਵੀ ਬਾਈ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਇਹਨਾਂ ਸੂਟਾਂ ਦੇ ਵਿੱਚੋਂ ਬਾਈ ਕਰ ਸਕਦੇ ਹੋ। ਮੈਚਿੰਗ ਸੂਟ 170 ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ ਜੋ 3.5 ਮੀਟਰ ਵੱਡੇ ਪਣੇ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 500, ਫ੍ਰੀ ਸ਼ਿਪਿੰਗ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next, 2.5 metre muslin cotton tie dye shirt ਰਹੇਗੀ, ਮਸਲੀਨ ਕਾਟਨ ਥ੍ਰੈਡ ਵਰਕ ਵਾਲੀ ਬਾਟਮ ਰਹੇਗੀ, ਦੁਪੱਟਾ 2.25 ਮੀਟਰ ਰਹੇਗਾ, ਮਸਲੀਨ ਕਾਟਨ ਟਾਈ ਡਾਈ ਰਹੇਗਾ। 550, free shipping all India. Next, all over suit ਕਾਂਥਾ cotton fancy thread work ਹੋਇਆ ਬਾਜ਼ੂ ਤੇ ਵੀ ਔਰ ਇਸ ਦੀ ਬਾਟਮ ਤੇ ਵੀ। ਦੁਪੱਟਾ 2.25 ਮੀਟਰ ਰਹੇਗਾ ਮਸਲੀਨ ਕਾਟਨ ਦਾ, ਫੋਰ ਸਾਈਡ ਲੈਸ ਵਾਲਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਉਹ 770, free shipping all India. Next, 5 metre muslin cotton ਦਾ ਫੈਂਸੀ ਥ੍ਰੈਡ ਵਰਕ ਹੋਇਆ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ multi dye fancy thread work ਵਾਲਾ 2.25 ਮੀਟਰ ਫੋਰ ਸਾਈਡ ਲੈਸ ਵਾਲਾ ਰਹੇਗਾ। Price 850, free shipping all India. Next, ਆਪਣੇ ਕੋਲ ਆਲ ਓਵਰ ਸੂਟ 5 ਮੀਟਰ ਬਾਈ ਏਕੇ ਟੈਕਸ ਦਾ ਸੂਟ ਰਹੇਗਾ, 860, free shipping all India. Original quality ਵਾਲੇ ਇਹ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਮੇਰੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। Next, cotton all over suit ਵੀ ਮਿਲ ਸਕਦਾ, ਇਹਨਾਂ ਵਿੱਚੋਂ ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਨਾਰਮਲ ਪਣਾ ਇਸ ਦਾ 5 ਮੀਟਰ ਦਾ ਸੂਟ ਮਿਲੇਗਾ, ਜੇਕਰ ਵੱਡੇ ਪਣੇ ਦਾ ਬਾਈ ਕਰਨਾ ਤਾਂ 3.5 ਮੀਟਰ ਦਾ ਰਹੇਗਾ। ਐਕਸਪੋਰਟ ਕਾਟਨ ਸੂਟ ਆ, 599, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਮਰ ਦੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। Thank you ਜੀ।